ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਵਾਗਤ ਆ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਜੱਸੀ ਚਲਾ ਰਹੀ ਆ ਆਪਣੇ ਪਿੰਡ, ਵਿਸ਼ਾਲ ਵੀ ਚੱਲ ਰਹੀ ਆ, ਦੋਨੇ ਚੱਲ ਰਹੀਆਂ ਨੇ ਆਪਣੀਆਂ ਮਸ਼ੀਨਾਂ। ਜੱਸੀ ਦਾ ਮਿੱਤਰੋ ਤੋਰਾ ਚੈੱਕ ਕਰੋ, ਊਸ਼ਾ ਜੀਰੀ ਆਪਣੀ। ਤੋਰਾ ਤੁਸੀਂ ਚੈੱਕ ਕਰ ਸਕਦੇ ਹੋ, ਐਂ ਵੀ ਨਹੀਂ ਵੀ ਕੋਈ ਮਗਰ ਦਾਣਾ ਦੂਣਾ ਦੀ ਪ੍ਰੋਬਲਮ ਆ। ਅੱਜ ਤੱਕ ਬਾਈ ਆਪਾਂ ਨੂੰ ਤਾਂ ਜੱਸੀ ਨੇ ਦਿੱਤੀ ਨਹੀਂ ਦਾਣੇ ਦੀ ਪ੍ਰੋਬਲਮ। ਆਪਣੇ ਦਾ ਬਈ ਫਿੱਟ ਆ ਜੱਸੀ ਵੀ, ਵਿਸ਼ਾਲ ਦਾ ਹੈਗੀ ਉਹ ਹੈਗੀ ਆਪਣੀ। ਆਪਣੇ ਤਾਂ ਦੋਨੇ ਮਸ਼ੀਨਾਂ ਬਈ ਫਿੱਟ ਨੇ, ਬਾਬੇ ਦੀ ਮਿਹਰ ਨਾਲ ਜਮਾ ਵਧੀਆ ਚੱਲਦੀਆਂ ਨੇ। ਆਪਾਂ ਕੋਈ ਚੱਕਰ ਨਹੀਂ, ਹੁਣ ਦਾਣਾ ਵੀ ਮਗਰ ਚੈੱਕ ਕਰਾਵਾਂਗੇ, ਦਾਣਾ ਦੂਣਾ ਕੁਝ ਵੀ ਨਹੀਂ ਆ ਰਿਹਾ ਮਗਰ। ਤੁਹਾਨੂੰ ਕਰਾਉਣਾ ਚੈੱਕ ਦਾਣੇ ਵੀ। ਲਓ ਜੀ, ਦਾਣੇ ਪਾਉਣ ਲੱਗ ਰਹੀ ਆ ਜੱਸੀ ਆਪਣੀ। ਐਤਕੀਂ ਝਾੜ ਯਾਰ ਘੱਟ ਨਿਕਲ ਰਿਹਾ ਸਾਰੀਆਂ ਜੀਰੀਆਂ ਦੇ ਬਾਈ, ਐਤਕੀਂ ਸਾਰਿਆਂ ਦੀ ਮੰਦਾ ਨਿਕਲ ਰਿਹਾ ਝਾੜ, ਕਿਸੇ ਦਾ ਕੋਈ ਟੱਪ ਹੀ ਨਹੀਂ ਰਿਹਾ 80 80 ਦਾ। ਜਿਹੜੀ ਜਮਾ ਤਕੜੀ ਊਸ਼ਾ ਪਹਿਲਾਂ 100 ਨਿਕਲਦੀ ਹੁੰਦੀ ਸੀ, ਹੁਣ ਐਤਕੀਂ 80 ਉਹ ਨਿਕਲ ਰਹੀ ਆ। ਉਹ ਵੀ ਜਿਹੜੀ ਪੂਰੀ ਝੋਟੀ ਵਾਲੀ 80 ਉਹ ਨਿਕਲਦੀ ਆ ਹੁਣ ਐਤਕੀਂ। ਐਤਕੀਂ ਬਾਈ ਬਾਹਲਾ ਘਟ ਗਿਆ ਝਾੜ ਯਾਰ। ਉਹ ਦੇਖੋ ਜੀ, ਆਪਣਾ ਹੁਣ ਗੇੜਾ ਲੱਗ ਗਿਆ, ਜਾ ਰਹੀ ਹੈ ਜੱਸੀ। ਆਪਾਂ ਤੁਹਾਨੂੰ ਇਹਦੇ ਚ ਦਾਣੇ ਚੈੱਕ ਕਰਾ ਦੇਣੇ ਸਾਰੇ ਚ। ਚੈੱਕ ਨਹੀਂ ਆ ਲੋ, ਕਰਾ ਦਾਂ। ਕਰੋ ਜੀ ਚੈੱਕ। ਓਕੇ ਕੰਮ, ਕਿਤੋਂ ਮਰਜ਼ੀ ਦੇਖ ਸਕਦੇ ਹੋ ਜੀ। ਜਿਹੜੀ ਯਾਰ ਆਹ ਚੀਜ਼ ਆ, ਇਹ ਫੜਾ ਗਾ ਸਾਰੀ। ਆਹ ਦੇਖੋ, ਆਹ ਦੇਖੋ, ਸਾਰੀ ਫੜਾ ਜੀ ਇਹ। ਕੋਈ ਦਾਣਾ ਦਾ ਪ੍ਰੋਬਲਮ ਦਾ ਯਾਰ ਆਪਾਂ ਨੂੰ ਅੱਜ ਤੱਕ ਬਾਬੇ ਜੱਸੀ ਨੇ ਦਿੱਤੀ ਨਹੀਂ ਕਦੇ। ਆਹ ਦੇਖੋ, ਆਹ ਜਿਵੇਂ ਹੈਗਾ, ਲਓ ਜੀ, ਫੜਾ ਇਹ ਸਾਰੇ ਹੀ। ਠੀਕ ਹੈ ਨਾ? ਓਕੇ ਚੱਲ ਰਹੀ ਆ ਬਾਈ ਜੱਸੀ ਆਪਣੀ। ਤੋਰਾ ਤੂਰਾ ਤੁਸੀਂ ਸਾਰਾ ਕੁਝ ਚੈੱਕ ਕਰ ਸਕਦੇ ਹੋ। ਲਓ ਜੀ ਮਿੱਤਰੋ, ਆਪਾਂ ਤੁਹਾਨੂੰ ਸਫਾਈ ਵੀ ਚੈੱਕ ਕਰਾ ਦੇਣਾ ਜੱਸੀ ਦੀ। ਕਰੋ ਜੀ ਚੈੱਕ। ਓਕੇ ਜੀ, ਜਮਾ ਸਫਾਈ ਵੀ ਜਮਾ ਇੱਕ ਨੰਬਰ ਆਈ। ਦੇਖੋ ਜੀ, ਨਾ ਕੋਈ ਮਗਰ ਦਾਣਾ, ਸਫਾਈ ਇੱਕ ਨੰਬਰ ਆ। ਮਾੜਾ ਮੋਟਾ ਡੱਕਰਾ ਚਲੋ ਆਈ ਜਾਂਦਾ। ਆਹ ਦੇਖੋ ਮਿੱਤਰੋ, ਆਪਣੀ ਜੱਸੀ ਚੱਲ ਰਹੀ ਆ, ਕਰੋ ਚੈੱਕ ਮਿੱਤਰੋ। ਇਧਰ ਆਪਣੀ ਰਾਣੀ ਦੂਜੀ ਵੀ ਆ ਗਈ, ਵਿਸ਼ਾਲੂ ਆਉਂਦੀ ਆ ਬੁੱਕਦੀ। ਕਰੋ ਜੀ ਚੈੱਕ। ਲਓ ਜੀ ਮਿੱਤਰੋ, ਦਾਣੇ ਪਾ ਦੇ ਜੱਸੀ ਨੇ, ਨਜ਼ਾਰਾ ਲਿਆਂਦਾ ਪਿਆ ਬਾਬੇ ਜੱਸੀ ਦਾ, ਸਿਰਾ ਹੀ ਲਾ ਰੱਖਿਆ ਕੰਮ।
ਤੋਰਾ ਚੈੱਕ ਕਰ ਸਕਦੇ ਹੋ ਬਾਬੇ, ਦੂਜੇ ਚੜ੍ਹ ਰਹੀ ਆ ਆਪਣੀ ਜੱਸੀ। ਨਾ ਕੋਈ ਮਗਰ ਬੱਲੀ ਚ ਦਾਣਾ, ਨਾ ਕੁਛ ਹੋਰ ਆ, ਜਮਾ ਨਜ਼ਾਰਾ ਲਿਆਂਦਾ ਪਿਆ ਬੱਲੀ ਨੇ, ਸਿਰੇ ਲਾ ਰੱਖਿਆ ਕੰਮ। ਨਾ ਕੋਈ ਊਂ ਦਾਣਾ, ਸਫਾਈ ਫੁੱਲ ਆ ਬਾਬੇ, ਤੁਹਾਨੂੰ ਚੈੱਕ ਕਰਾਈ ਸੀ ਮੈਂ। ਜਿਹੜਾ ਹੁਣ ਟੈਂਕ ਪਾ ਕੇ ਆਪਣੇ ਨਿਕਲੀ ਹੋਆ, ਉਹ ਜਾਂਦੀ ਆ ਟਰਾਲੀ, ਆਪਾਂ ਤੁਹਾਨੂੰ ਟਰਾਲੀ 'ਚ ਵੀ ਚੈੱਕ ਕਰਾਉਣੇ ਆ ਦੁਬਾਰਾ ਫਿਰ ਤੋਂ। ਆਹ ਤੁਹਾਨੂੰ ਪਹਿਲਾਂ ਦਿਖਾਤਾ ਜੀ ਦਾਣੇ ਵੀ, ਹੁਣ ਦੁਬਾਰੇ ਜਿਹੜੇ ਆਪਣੇ ਨਾਲ ਤੋਰ ਕੇ ਪਵਾਏ ਨੇ, ਉਹ ਵੀ ਦਿਖਾਉਣੇ ਤੁਹਾਨੂੰ। ਉਹ ਟਰਾਲੀ ਜਾ ਕੇ ਦਿਖਾਉਣਾ ਮਿੱਤਰੋ, ਆਪਣੀ ਤੋਰਾ ਵੀ ਚੈੱਕ ਕਰ ਸਕਦੇ ਹੋ, ਸਰੀ ਲੱਗਿਆ ਪਿਆ ਜਮਾ ਓਕੇ ਚੱਲਦੀ ਆ ਮਿੱਤਰੋ। ਮਸਾਲੋ ਆਪਣੀ ਗਾਹਾਂ ਵੱਢਣ ਗਈ ਆ ਹੁਣ, ਆਪਾਂ ਉਹਦੇ ਵੀ ਪਾਵਾਂਗੇ ਵਲੌਗ। ਜੱਸੀ ਦਾ ਚੈੱਕ ਕਰੋ ਜੀ ਪਹਿਲਾਂ। ਲਓ ਜੀ, ਆਹ ਹੁਣ ਜਿਹੜਾ ਆਪਣਾ ਤੋਰ ਕੇ ਪਵਾਇਆ ਜੀ ਟੈਂਕ ਆਪਣਾ, ਉਹ ਟੈਂਕ ਆ ਇਹ। ਕਰੋ ਜੀ ਚੈੱਕ ਸਫਾਈ। ਜਮਾ ਓਕੇ ਦੀ ਸਫਾਈ ਆ। ਬੰਦੇ ਨੂੰ ਨਾਲ ਫਿਰਨ ਦੀ ਲੋੜ ਨਹੀਂ ਯਾਰ ਆਪਣਾ, ਜਮਾ ਓਕੇ ਵੱਢੀ ਜਾਂਦੇ ਆ ਬੰਦੇ, ਵੱਟਦੇ ਬੈਠੇ ਨੇ। ਕਰੋ ਚੈੱਕ, ਦਾਤੀ ਲਾਉਣ ਦੀ ਲੋੜ ਨਹੀਂ ਬਈ। ਸਫਾਈ ਤੁਹਾਨੂੰ ਚੈੱਕ ਕਰਾ। ਕਰੋ ਜੀ ਚੈੱਕ, ਲਾ ਦੀਆਂ ਜੱਸੀ ਦੀਆਂ ਲਾਈਟਾਂ ਲੂਟਾਂ। ਕਰੋ ਚੈੱਕ ਮਿੱਤਰੋ, ਨਜ਼ਾਰਾ ਲਿਆਂਦਾ ਜੱਸੀ ਨੇ। ਸਿਰਾ ਲੱਗਿਆ ਪਿਆ ਬਾਬੇ, ਉਹ ਲਾ ਦੀਆਂ ਲਾਈਟਾਂ ਜੱਚਦੀ ਦੇਖੋ ਬਾਬੇ, ਉਹ ਕਿੰਨੀ ਆ ਜੱਸੀ। ਆਹ ਪੱਟੀ ਜੀ ਕਰਕੇ ਜੇ 4 ਕਿਲੋਮੀਟਰ ਦੂਰ ਦੇਖ ਲਾ, ਸਾਰੀ ਐ ਪਛਾਣ ਆਇਆ ਨਹੀਂ ਵੀ ਉਹ ਆਪਣੀ ਮਸ਼ੀਨ ਚੱਲੀ ਜਾਂਦੀ ਆ ਬਈ। ਘੈਂਟ ਵੀ ਲੱਗਦੀ ਆ ਯਾਰ ਮਗਰ ਲੱਗੀ ਮਸ਼ੀਨ। ਆਹ ਲਾਈਟ ਜੀ ਨਜ਼ਾਰਾ ਲਿਆਂਦਾ ਪਿਆ। ਕਣਕਾਂ 'ਚ ਬਹੁਤ ਸਾਥ ਦਿੱਤਾ ਨੇ, ਮਸ਼ੀਨ ਲੱਭਣੀ ਬਹੁਤ ਸੁਖਾਲੀ ਰਹਿੰਦੀ ਸੀ ਕੰਮ। ਜੇ ਕਈ ਵਾਰ ਮੈਂ ਰੋਟੀ ਰੂਟੀ ਖਾਣ ਘਰੇ ਵਗ ਜਾਂਦੇ ਸੀ, ਜਦੋਂ ਦੁਬਾਰੇ ਜਾਂਦੇ ਸੀ, ਡਰਾਈਵਰ ਨੂੰ ਤਾਂ ਪਤਾ ਨਹੀਂ ਲੱਗਦਾ ਸੀ, ਫਿਰ ਫੋਨ ਮਸ਼ੀਨ ਤੇ ਐਂ ਪਤਾ ਲੱਗ ਜਾਂਦਾ ਸੀ ਬਸ ਵੀ ਉਹ ਆਪਣੀ ਚੱਲੀ ਜਾਂਦੀ ਆ ਪੱਟੀ ਕਰਕੇ। ਮੁੰਡਿਆਂ ਨੇ ਵੀ ਡੈਕ ਡੁੱਕ ਪੂਰੇ ਛੱਡ ਰੱਖੇ ਨੇ। ਕਰੋ ਚੈੱਕ ਜੀ। ਲਓ ਜੀ ਮਿੱਤਰੋ, ਆਪਾਂ ਨੇ ਇੱਧਰ ਤਾਂ ਵੱਢਤਾ ਸਾਰਾ, ਆਹ ਸਾਰਾ ਏਰੀਆ ਵੱਢਤਾ ਇੱਧਰੋਂ। ਆਪਣਾ ਉੱਧਰ ਰਹਿ ਗਏ ਵਾ, ਆਹ ਬਾਈਆਂ ਨੇ 2 ਕਿੱਲੇ, ਉਹਨਾਂ ਨੂੰ ਵੱਢਦੇ ਆ ਹੁਣ ਜਾ ਕੇ। ਕਰਾਉਣਾ ਤੁਹਾਨੂੰ ਚੈੱਕ ਓਕੇ।
ਸਾਲਾ ਪੂਰਮ ਸੂਰੀ ਪਹੀ ਦਾ ਆਹ ਬਾਹਲਾ ਔਖਾ ਹੁੰਦਾ। ਇੱਧਰ ਬਾਈ ਨੀਵੇਂ ਨੇ ਵਾਹਣ ਯਾਰ, ਸੰਭਾਲ ਕੇ ਲੈ ਕੇ ਜਾਣੀ ਪੈਂਦੀ ਆ ਮਸ਼ੀਨ ਵੀ। ਜੇ ਮਾੜੀਆਂ ਮਾੜੀਆਂ ਪਹੀਆਂ ਚੌੜੀਆਂ ਹੋਣ, ਨਾਲੇ ਮਸ਼ੀਨ ਵਾਲਿਆਂ ਨੂੰ ਨਜ਼ਾਰਾ, ਨਾਲੇ ਊਂ ਨਜ਼ਾਰਾ ਬਾਈ, ਪਹੀ ਖੋਲੀ ਦਾ ਤਾਂ ਨਜ਼ਾਰਾ ਹੀ ਹੁੰਦਾ। ਥੋੜੀ ਆ ਦੇਖੋ ਯਾਰ, ਹੁਣ ਜਮੀ ਆ ਦੇਖੋ ਕਿੰਨਾ ਨੀਵਾਂ ਵਾਹਣ ਆ, ਜਮੀ ਕਿਨਾਰੀ ਤੇ ਚੱਲ ਰਿਹਾ ਕੰਮ। ਇੱਧਰ ਨੂੰ ਫੇਰ ਵੀ ਨੀਵੀਂ ਹੋਆ ਕੰਮ। ਇੱਧਰ ਬਾਈ ਗਿੱਲਾ ਖਾਲ ਆ ਗਿਆ। ਥੋੜੇ ਥੋੜੇ ਪਹੀਆਂ ਤਾਂ ਚੌੜੀਆਂ ਰੱਖਣੀਆਂ ਚਾਹੀਦੀਆਂ ਨੇ ਯਾਰ। ਹੁਣ ਉਹ ਦੇਖੋ ਮਗਰਲਾ ਟਾਇਰ ਕਿੱਥੋਂ ਗਿਆ ਖਾਲ ਚੋਂ, ਲਵੋਂ ਜਮਾ ਖਾਲ ਚੋਂ। ਹੁਣ ਉਹ ਸਾਹਮਣੇ ਵਾਲਾ ਆਪਾਂ ਨੇ ਉਹ ਜਿਹੜਾ ਕਿੱਲਾ ਹੈਗਾ ਉਹਨੂੰ ਵੱਢਣਾ ਗਾ। 2 ਕਿੱਲੇ ਵਾਹਣ ਦੇ ਨੇ ਉਹ।